ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਤੇ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਦਈਏ, ਸਾਡਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਆ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ, ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰਾ ਪਿਆਰ ਭੇਜਦੀਆਂ। ਸਾਰਿਆਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜਿਹੜੀਆਂ ਭੈਣਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਸਿਲਾਈ ਦੀ ਵੀਡੀਓ ਜਾਂ ਕਟਾਈ ਦੀ ਵੀਡੀਓ ਪਾਉਣੇ ਆ, ਉਹ ਤੁਹਾਡੇ ਕੋਲੇ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਇਆ ਕਰੇ। ਬਾਕੀ ਜਿਹੜੀਆਂ ਭੈਣਾਂ ਚੈਨਲ ਸਬਸਕ੍ਰਾਈਬ ਨਹੀਂ ਕਰਨਾ ਆਉਂਦਾ ਨਾ, ਜਾਂ ਬੱਚੇ ਗੇਮਾਂ ਜ਼ਿਆਦਾ ਖੇਡਦੇ ਫੋਨ ਤੇ, ਤਾਂ ਤੁਸੀਂ ਨੀਚੇ ਮੇਰਾ WhatsApp number ਚੱਲੀ ਜਾਂਦਾ, ਉਹਦੇ ਉੱਪਰ ਤੁਸੀਂ ਹੈਲੋ ਲਿਖ ਕੇ ਭੇਜ ਦਿਆ ਕਰੋ, ਕੁਛ ਵੀ ਬੋਲ ਕੇ ਭੇਜ ਦਿਆ ਕਰੋ ਹਨਾ, ਬਾਈ ਸਾਡਾ ਨੰਬਰ ਜਿਹੜਾ ਗਰੁੱਪ ਦੇ ਵਿੱਚ ਐਡ ਕਰ ਲਓ। ਬਿਲਕੁਲ ਫ੍ਰੀ ਸੇਵਾ ਕਰਦੇ ਹਾਂ ਆਪਾਂ ਸਿਲਾਈ ਤੇ ਕਟਾਈ ਸਿਖਾਉਣ ਦੀ। ਤਾਂ ਤੁਹਾਡਾ ਜਿਹੜਾ ਨੰਬਰ ਆ ਉਹ ਗਰੁੱਪ ਦੇ ਵਿੱਚ ਐਡ ਹੋ ਜਾਊਗਾ, ਤਾਂ ਤੁਹਾਡੇ WhatsApp ਦੇ ਉੱਪਰ ਹੀ ਵੀਡੀਓ ਸ਼ੋਅ ਹੋਣ ਲੱਗ ਜਾਇਆ ਕਰੂਗੀ। ਤਾਂ ਜਿਹੜੀਆਂ ਭੈਣਾਂ ਨੇ ਸਾਡੇ ਤੋਂ ਕੱਪੜੇ ਸਿਲਾਈ ਕਰਾਉਣੇ ਆ, ਤਾਂ ਜਿਹੜਾ ਸਾਡਾ ਪਿੰਡ ਆ ਉਹ ਬਠਿੰਡੇ ਦੇ ਬਿਲਕੁਲ ਨਾਲ ਹੀ ਆ, 7 ਕਿਲੋਮੀਟਰ ਦੂਰੀ ਤੇ, ਥਰਮਲ ਪਲਾਂਟ ਦੇ ਕੋਲੋਂ 4 ਕਿਲੋਮੀਟਰ ਰਹਿ ਜਾਂਦਾ। ਆਉਣ ਤੋਂ ਪਹਿਲਾਂ ਫੋਨ ਲਾਜ਼ਮੀ ਕਰ ਲਿਆ ਕਰੋ। ਜੇ ਜੈਂਟਸ ਕੱਪੜੇ ਦੀ ਗੱਲ ਕਰੀਏ ਤਾਂ ਜੈਂਟਸ ਕੱਪੜਾ ਆਪਣੇ ਤਕਰੀਬਨ ਲਗਭਗ ਹਰ ਇੱਕ ਪ੍ਰਕਾਰ ਦਾ ਹੁੰਦਾ ਗਾ, ਵਾਈਟ ਕਲਰ ਦਾ ਵੀ ਤੇ ਰੰਗਦਾਰ ਵੀ। ਕਿਸੇ ਵੀ ਪ੍ਰਕਾਰ ਦਾ ਤੁਸੀਂ ਕੱਪੜਾ ਲੈਣਾ ਚਾਹੁੰਦੇ, ਜਿਵੇਂ ਅੱਗੇ ਦੀਵਾਲੀ ਨੇੜੇ ਆਉਂਦੀ ਆ, ਤਾਂ ਤੁਸੀਂ ਫੋਨ ਤੇ ਆਪਣਾ ਨਾਪ ਲਿਖਾ ਕੇ, ਕਿਵੇਂ ਨਾਪ ਲੈਣਾ ਉਹ ਮੈਂ ਤੁਹਾਨੂੰ ਦੱਸ ਦੂੰ, ਥੋੜ੍ਹਾ ਜਿਹਾ ਤਰੀਕਾ ਹੀ ਹੈ, 2-3 ਮਿੰਟਾਂ ਦੀ ਵੀਡੀਓ ਤੁਹਾਨੂੰ ਭੇਜ ਦੂੰਗਾ। ਤਾਂ ਫੋਨ ਤੇ ਆਪਦਾ ਨਾਪ ਭੇਜ ਕੇ ਕੱਪੜੇ ਬਣਵਾ ਸਕਦੇ ਹੋ, ਠੀਕ ਆ। ਤਾਂ ਜੇ ਭੈਣਾਂ ਨੇ ਆਪਣੇ ਸੂਟ ਬਣਵਾਉਣੇ ਹੁੰਦੇ, ਉਹ ਕੱਪੜਾ ਤੁਸੀਂ ਲੈ ਕੇ ਆਓ, ਜੇ ਦੂਰ ਆਓ ਆ ਤਾਂ ਕੋਰੀਅਰ ਕਰਵਾ ਦਿਆ ਕਰੋ, ਹਨਾ। ਤਾਂ ਕੱਪੜੇ ਉਸ ਤੋਂ ਬਾਅਦ ਜਦੋਂ ਬਣ ਗਏ ਫਿਰ ਅਸੀਂ ਆਪੇ ਕੋਰੀਅਰ ਕਰਵਾ ਦਿੰਦੇ ਹੁੰਦੇ ਆ। ਤਾਂ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਉਹ ਬਹੁਤ ਵਧੀਆ ਬਾਂਹ ਦਾ, ਹਨਾ। ਕਾਫੀ ਭੈਣਾਂ ਦੇ ਕਮੈਂਟ ਆਉਂਦੇ ਬਈ ਸਾਡੀ ਜਿਹੜੀ ਸ਼ਰਟ ਆ ਜਾਂ ਕੁੜਤਾ ਉਹਦੀ ਬਾਂਹ ਘੁੰਮਦੀ ਰਹਿੰਦੀ ਹੈ ਵੀ ਕਿਵੇਂ ਕੱਟਿਆ ਕਰੀਏ। ਤਾਂ ਆਹ ਆਪਣੇ ਕੋਲ ਇੱਕ ਪੀਸ ਹੈਗਾ, ਇਹਦੇ ਵਿੱਚੋਂ ਫਰੰਟ ਪੱਲਾ ਤੇ ਬੈਕ ਪੱਲਾ ਮੈਂ ਕੱਟਤਾ ਸੀਗਾ। ਤਾਂ ਹੁਣ ਆਪਾਂ ਇਹਦੇ ਵਿੱਚੋਂ ਬਾਂਹ ਕੱਟਣੀ ਆ। ਕਾਫੀ ਭੈਣਾਂ ਅਜੇ ਵੀ ਇਸ ਤਰ੍ਹਾਂ ਬਾਂਹ ਨੂੰ ਟੇਢੀ ਕੱਟਦੀਆਂ ਹੋਣਗੀਆਂ, ਜਾਂ ਕੋਈ ਟੇਲਰ ਮਾਸਟਰ ਮੇਰੀ ਵੀਡੀਓ ਦੇਖਦਾ ਭਰਾ, ਤਾਂ ਇਸ ਤਰ੍ਹਾਂ ਬਾਂਹ ਨੂੰ ਆਪਾਂ ਨਹੀਂ ਕੱਟਣਾ, ਨਾਲੇ ਤਾਂ ਰੇਸ਼ੇ ਟੇਢੇ ਹੋ ਜਾਂਦੇ ਦੇਖੋ ਕੱਪੜੇ ਦੇ। ਜੇਕਰ ਆਪਣੀ ਮਜਬੂਰੀ ਆ ਫਿਰ ਤਾਂ ਆਪਾਂ ਨੂੰ ਕੱਟਣਾ ਪੈ ਸਕਦਾ ਬਾਂਹ ਨੂੰ ਟੇਢੀ। ਜੇਕਰ ਆਪਣੇ ਕੋਲ ਕੱਪੜਾ ਹੈਗਾ, ਤਰੀਕਾ ਨਹੀਂ ਹੈ ਹਨਾ, ਜਾਂ ਕੋਈ ਪੁਰਾਣਾ ਮੇਰਾ ਭਰਾ ਟੇਲਰ ਮਾਸਟਰ ਕੰਮ ਸਿੱਖਿਆ ਹੁੰਦਾ, ਉਦੋਂ ਪਹਿਲਾਂ ਇਹ ਸੀ ਵੀ ਟੇਢੀ ਬਾਂਹ ਕੱਟਦੇ ਸੀਗੇ, ਜਾਂ ਕੀ ਹੁੰਦਾ ਬਾਂਹ ਦੇ ਵਿੱਚ ਜੋੜ ਪਾਉਂਦੇ ਇਸ ਤਰ੍ਹਾਂ ਦੇ ਵਾਧੂ ਹੁੰਦੇ ਸੀਗੇ। ਅੱਜ ਕੱਲ੍ਹ ਕੀ ਆ ਵੀ ਹੁਣ ਆਪਾਂ ਬਿਲਕੁਲ ਸਿੱਧੀ ਬਾਂਹ ਕੱਟ ਸਕਦੇ ਹਾਂ। ਦੇਖੋ ਜਿਵੇਂ ਇਹਨਾਂ ਦੀ ਬਾਂਹ ਹੈਗੀ ਆ 4.75 ਲੰਬਾਈ ਆ ਤੇ 9.5 ਕਾਫ ਆ, ਜਮਾਂ ਪਤਲੀ ਕੂਹਣੀ ਆ। ਕੂਹਣੀ ਵੀ ਲਾਜ਼ਮੀ ਮਿਣਿਆ ਕਰੋ। ਜੇ ਕੋਈ ਭੈਣ ਮੇਰੀ ਵੀਡੀਓ ਦੇਖ ਰਿਹਾ ਜਾਂ ਭਰਾ ਮੇਰੀ ਵੀਡੀਓ ਦੇਖ ਰਿਹਾ, ਦਿੱਕਤ ਕਿੱਥੇ ਆਉਂਦੀ ਅਗਲਾ ਖਿੱਚ ਕੇ ਦਿਖਾਉਂਦਾ ਕੀ ਬਣਾਦਾ ਹਨਾ ਬੋਰਾ, ਤਾਂ ਕੂਹਣੀ ਲਾਜ਼ਮੀ ਮਿਣ ਲਿਆ ਕਰੋ। 12 ਇੰਚ ਕੂਹਣੀ ਇਹਨਾਂ ਦੀ, ਤਾਂ ਆਪਾਂ ਕਿੰਨੀ ਕੱਟਾਂਗੇ 13 ਇੰਚ, ਜਿੰਨਾ ਕੁ ਸਿਉਣ ਦੇ ਵਿੱਚ ਆਪਣਾ ਕੱਪੜਾ ਆਊਗਾ ਓਨਾ ਕੁ ਹਨਾ। ਤਾਂ ਆਜੋ ਆਪਾਂ ਨਿਸ਼ਾਨ ਲਾਉਣੇ ਆ। ਮੋਢਾ ਵੀ ਇਹਨਾਂ ਦਾ ਮਿਣਿਆ ਹੋਇਆ ਦੇਖੋ 18 ਇੰਚ ਤੇ ਛਾਤੀ ਹਿਸਾਬ ਨਾਲ ਵੀ 18 ਹੀ ਬਣਦਾ ਗਾ। ਜਿਵੇਂ ਛਾਤੀ 34 ਆ, ਇੱਥੋਂ ਛਾਤੀ ਕਿਵੇਂ ਮਿਣਨੀ ਆਪਣੇ ਬੰਦਿਆਂ ਦੀ, ਠੀਕ ਆ। ਆਹ ਦੇਖੋ, ਮੈਂ ਤੁਹਾਨੂੰ ਮਿਣ ਕੇ ਵੀ ਦਿਖਾ ਦਿੰਦਾ। ਬਾਕੀ ਜਿਹੜੀਆਂ ਭੈਣਾਂ ਨੂੰ ਸ਼ਰਟ ਦਾ ਨਾਪ ਨਹੀਂ ਲੈਣਾ ਆਉਂਦਾ ਤਾਂ ਵੀਡੀਓ ਤੇ ਇੱਕ ਵਾਰੀ ਜਾ ਕੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦਿਓ। ਇਸ ਤਰ੍ਹਾਂ ਛਾਤੀ ਮਿਣਨੀ ਪੂਰੀ ਕੱਸ ਕੇ, ਛਾਤੀ ਨੂੰ ਨਹੀਂ ਤਾਂ ਇਕੱਠੀ ਹੋਣ ਦੇਣਾ, ਨਾ ਫੈਲਾਉਣਾ ਗਾ ਆਪਾਂ ਨਾਰਮਲ, ਹਨਾ। ਜਿਵੇਂ ਛਾਤੀ ਜਿੰਨੀ ਆਊਗੀ, ਮੰਨ ਕੇ ਚਲੋ ਇਹਨੇ ਛਾਤੀ 34 ਆ, 34 ਦਾ ਅੱਧ ਹੋ ਗਿਆ 17, 17 ਤੇ 2 19। ਹੁਣ ਆਪਾਂ ਮੋਢਾ ਪਾਵਾਂਗੇ 19 ਇੰਚ, ਯਾਨੀ ਕਿ 9.5 ਇੱਥੋਂ ਟੇਢੇ ਲੋਟ ਆ ਹੋ ਗਿਆ ਨਾ 9.5, ਬਿਲਕੁਲ ਸਹੀ। ਪਤਲੇ ਨਾਪ ਦੇ ਮੁੰਡੇ ਦੀ ਇਹ ਸ਼ਰਟ ਆ ਗਈ, ਜ਼ਿਆਦਾ ਭਾਰਾ ਨਹੀਂ ਗਾ, ਤਾਂ ਆਪਾਂ ਇਹਨਾਂ ਨੂੰ 3.75 ਇੰਚ ਨੀਚੇ ਨੂੰ ਗੁਲਾਈ ਦੇਵਾਂਗੇ। ਜੇ ਫੁੱਲ ਸਾਈਜ਼ ਹੋਵੇ ਤਾਂ 4 ਇੰਚ ਆਪਾਂ ਦੇ ਸਕਦੇ ਹਾਂ। ਤਾਂ ਇਧਰੋਂ ਬਾਂਹ ਨੂੰ ਹੁਣ ਆਪਾਂ ਕਿੰਨੀ ਆ, 4.75 ਬਾਂਹ ਤਿਆਰ ਆ, ਆਪਾਂ ਕਿੰਨੀ ਰੱਖਾਂਗੇ, 3.75। ਇਹਨੂੰ ਧਿਆਨ ਰੱਖਣਾ, ਪੂਰੀ ਧਿਆਨ ਦੇ ਨਾਲ, ਵਧਣ ਨਹੀਂ ਦੇਣਾ ਗਾ ਨਿਸ਼ਾਨ ਨੂੰ, ਕਿਉਂਕਿ ਕਫ ਵੀ ਮੂਹਰੇ 2.5 ਇੰਚ ਲੱਗਣਗੇ, ਤਾਂ ਬਾਂਹ ਬਾਹਲੀ ਨੀਵੀਂ ਵੀ ਨਹੀਂ ਹੋਣ ਦੇਣੀ, ਫਿਰ ਬੁੱਕ 'ਚ ਪੈਣ ਲੱਗ ਜਾਂਦੀ, ਉਹ ਵੀ ਬੁਰੀ ਲੱਗਦੀ ਹੈ ਨਾ। ਜਾਂ ਜਦੋਂ ਆਪਾਂ ਬਟਨ ਲਾ ਲੈਂਦੇ ਫਿਰ ਇੱਥੇ ਇਕੱਠੀ ਹੋਣ ਲੱਗ ਜਾਂਦੀ, ਉਹ ਚੀਜ਼ ਦਾ ਧਿਆਨ ਰੱਖਣਾ ਗਾ। ਅਗਲੇ ਪਾਸੋਂ ਕਿੰਨਾ ਰੱਖਣਾ, 5.25। ਸਾਰਿਆਂ ਦੇ 5.25 ਨਹੀਂ ਰੱਖਣਾ ਤੇ ਸਾਰਿਆਂ ਦੇ 5.5 ਨਹੀਂ ਰੱਖਣਾ। ਬੰਦੇ ਦੇ ਹਿਸਾਬ ਦੇ ਨਾਲ, ਮੋਟੇ ਪਤਲੇ ਦੇ ਹਿਸਾਬ ਨਾਲ, ਗੁੱਟ ਮੋਟਾ ਕਿਸੇ ਦਾ ਉਹਨੇ 6 ਵੀ ਰੱਖਣਾ ਪੈਂਦਾ। ਤਾਂ ਹਰ ਇੱਕ ਦੇ ਕੂਹਣੀ ਮਿਣ ਲਿਆ ਕਰੋ। ਮੈਂ ਤਾਂ ਹੀ ਤੁਹਾਨੂੰ ਕਹਿਣਾ ਹੁੰਦਾ ਵੀ ਸੇਮ ਨਹੀਂ ਕਿਸੇ ਸਾਰਿਆਂ ਦੇ ਕਰਨਾ, ਸਾਰਿਆਂ ਦੇ ਸਰੀਰ ਦੇ ਮੁਤਾਬਕ ਕੱਪੜਾ ਆਪਣੇ ਕੱਟਣਾ ਗਾ। ਹੁਣ ਆਪਾਂ ਇਸ ਮੁੰਡੇ ਦੇ 5.25 ਇੰਚ ਇੱਥੋਂ ਰੱਖਾਂਗੇ ਬਾਂਹ ਨੂੰ ਖੁੱਲ੍ਹਾ। ਇੱਥੋਂ ਕੂਹਣੀ ਅੰਦਾਜ਼ੇ ਨਾਲ ਭਾਵੇਂ ਤੁਸੀਂ ਸੈਂਟਰ ਜਿਹਾ ਕਰ ਲਿਆ ਕਰੋ, ਠੀਕ ਹੈ। ਜਿਵੇਂ 25 ਆ ਤਾਂ ਆਪਾਂ ਇੱਥੋਂ ਥੋੜ੍ਹਾ ਛੱਡ ਕੇ, ਜਿਵੇਂ 25 12.5 ਤੇ ਨਹੀਂ ਰੱਖਣਾ, 13.5 ਤੇ ਕਰ ਸਕਦੇ ਹਾਂ, ਅੱਧ ਵਿਚਾਲਾ ਆ। ਇੱਥੋਂ ਹੁਣ ਕੂਹਣੀ ਮਿਣਾਂਗੇ ਆਪਾਂ, ਕਿੰਨੀ ਹੈ ਕੂਹਣੀ, 12 ਇੰਚ। ਜਿੰਨਾ ਕੁ ਸਿਉਣ ਦੇ ਵਿੱਚ ਕੱਪੜਾ ਆਊਗਾ, 6.5 ਤੋਂ ਇੱਕ ਸੂਤ ਘੱਟ। ਇਹ ਆਹ ਤੁਹਾਨੂੰ ਮੈਂ ਰੱਖ ਕੇ ਦਿਖਾਣਾ ਇੱਥੇ, ਠੀਕ ਆ। ਇੱਥੇ ਆਪਾਂ ਨੂੰ ਕੂਹਣੀ ਤਿਆਰ ਚਾਹੀਦੀ, ਮੈਂ ਨੀਲਾ ਚਾਕ ਲਾ ਦਿੰਦਾ। ਇੱਧਰੋਂ ਵੀ ਆਪਾਂ ਦੁਬਾਰਾ ਇੱਕ ਵਾਰੀ ਫਿਰ ਚੈੱਕ ਕਰਾਂਗੇ, ਕਿਉਂਕਿ ਵਧਣ ਨਹੀਂ ਦੇਣਾ, ਕਿਉਂਕਿ ਗਾਹਕ ਜਦੋਂ ਆਪਾਂ ਨੇ ਪ੍ਰੋਪਰ ਨਾਪ ਦੇ ਕੇ ਗਿਆ ਸ਼ਰਟ ਦਾ ਪੂਰਾ ਇਨ ਬਿਨ ਸੇਮ ਡਿਟੋ ਕਾਪੀ ਆਪਾਂ ਕਰਕੇ ਦੇਵਾਂਗੇ, ਤਾਂ ਫਿਰ ਹੀ ਗਾਹ ਨੂੰ ਗਾਹਕ ਆਉਂਦਾ, ਨਹੀਂ ਨਹੀਂ ਆਉਂਦਾ ਗਾ। ਪੂਰੀ ਕੱਲੀ ਕੱਲੀ ਚੀਜ਼, ਇੱਥੋਂ ਸ਼ਰਟ ਕਿੰਨੀ ਆ, ਇੱਥੋਂ ਸ਼ਰਟ ਕਿੰਨੀ ਆ, ਇੱਥੋਂ ਸ਼ਰਟ ਕਿੰਨੀ ਆ, ਤਿੰਨ ਥਾਂ ਤੋਂ ਨਾਪ ਲਿਆ ਕਰੋ। ਜੇ ਭੈਣਾਂ ਨੂੰ ਕਿਸੇ ਨੂੰ ਨਹੀਂ ਨਾਪ ਲੈਣਾ ਆਉਂਦਾ ਹਨਾ, ਵੀ ਨਾਪ ਤਾਂ ਲੈਣਾ ਆਉਂਦਾ, ਤਰੀਕੇ ਦੇ ਫਰਕ ਹੁੰਦਾ। ਵੀ ਕਈ ਵਾਰੀ ਆਪਾਂ ਮੋਟਾ ਮੋਟਾ ਮਾਰਿਆ ਫੀਤਾ ਤੇ ਉਸ ਤੋਂ ਬਾਅਦ ਬਣਾਤੀ ਸੇਮ ਬੰਦੇ ਦੀ ਸ਼ਰਟ, ਉਹ ਮੇਰੀ ਇਹ ਸਹੀ ਨਹੀਂ, ਫਿੱਟ ਨਹੀਂ ਬੈਠੀ। ਕਿਉਂ, ਕਿੱਥੇ ਫਰਕ ਹੁੰਦਾ? ਨਾਪ ਤੇ। ਕਿਉਂਕਿ ਜਦੋਂ ਨਾਪ ਸਹੀ ਹੋ ਗਿਆ ਫਿਰ ਕੁਝ ਕਰਨ ਦੀ ਲੋੜ ਨਹੀਂ ਤੁਹਾਨੂੰ, ਕਾਟ ਆਪਦੀ ਆਪ ਹੀ ਸਹੀ ਹੋ ਜਾਊਗੀ, ਗਲਤ ਹੋ ਜਾਊਗੀ। ਨਾਪ ਪੂਰਾ ਧਿਆਨ ਦੇ ਨਾਲ ਲੈਣਾ ਹੁੰਦਾ। ਜੇ ਕਿਸੇ ਭੈਣ ਨੂੰ ਜਾਂ ਭਰਾ ਨੂੰ ਨਾਪ ਦੀ ਵੀਡੀਓ ਚਾਹੀਦੀ ਆ, ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਕਰਕੇ ਦੱਸ ਦਿਓ ਬਾਈ ਸਾਨੂੰ ਨਾਪ ਦੀ ਵੀਡੀਓ ਪਾਓ, ਤਾਂ ਮੈਂ ਤੁਹਾਨੂੰ ਇਹਦੇ ਨਾਪ ਦੀ ਵੀਡੀਓ ਪਾ ਦੂੰਗਾ, ਹਨਾ। ਤਾਂ ਹੁਣ ਆਪਾਂ ਨੇ ਕੀ ਕਰਨਾ, ਫੱਟੀ ਦੇ ਨਾਲ ਆਪਾਂ ਇੱਥੋਂ ਇਸ ਤਰ੍ਹਾਂ, ਠੀਕ ਆ, ਲਓ ਜੀ, ਇੱਥੋਂ ਤੱਕ ਰੋਕ ਲੈਣਾ। ਇਸ ਤੋਂ ਅੱਗੇ ਫਿਰ ਫੱਟੀ ਤੋਰਾਂਗੇ ਇੱਥੋਂ ਤੱਕ।
ਆਹ ਵਾਲਾ ਜਿਹੜਾ ਸਿੱਧਾ ਨਿਸ਼ਾਨ ਆ, ਆਹ ਦੇਖੋ ਮੈਂ ਤੁਹਾਨੂੰ ਸਿੱਧਾ ਵੀ ਲਾ ਕੇ ਦਿਖਾਉਣਾ, ਬਿਲਕੁਲ ਸਿੱਧਾ, ਇਹ ਗਲਤ ਆ। ਹੁਣ ਆਪਾਂ ਕੀ ਕਰਨਾ, ਹਲਕਾ ਜਿਹਾ ਅੱਧੇ ਪੈਰ ਦਾ ਇੱਥੋਂ ਨੂੰ ਬਾਹਰ ਕੱਢ ਲੈਣਾ ਇੰਨਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਇਹ ਬਰੀਕੀ ਹੁੰਦੇ ਹੈਗੇ ਜਿਹੜੇ ਨੁਕਤੇ ਆ, ਇਹ ਬਰੀਕੀ ਹੁੰਦੇ ਆ। ਬਾਕੀ ਇੱਧਰ ਮਾਰ ਕੇ ਦਿਖਾ ਦਿਓ ਕੈਮਰਾ, ਇੱਥੋਂ 2 ਇੰਚ ਆਪਾਂ ਨੇ ਛੱਡਣਾ। ਇਸ ਤੋਂ ਬਾਅਦ ਆਪਾਂ ਹੱਥ ਨਾਲ ਵੀ ਗਲਾਈ ਦੇ ਸਕਦੇ ਹਾਂ, ਸ਼ੇਪਰ ਨਾਲ ਵੀ ਗਲਾਈ ਦੇ ਸਕਦੇ ਹਾਂ, ਠੀਕ ਆ। ਆ ਜਦੋਂ ਆਪਣੀ ਗਲਾਈ ਜ਼ਿਆਦਾ ਹੁੰਦੀ ਆ, ਫਿਰ ਇੱਥੋਂ ਜਿਹੜਾ ਵਲ ਪੈਂਦੇ ਆ ਉਹ ਬਹੁਤ ਘੱਟ ਜਾਂਦੇ ਆ। ਜੇ ਕੋਈ ਜ਼ਿਆਦਾ ਕਹਿੰਦਾ ਫਿਰ ਤੁਸੀਂ 4 ਇੰਚ ਦੀ ਢਲਾਨ ਦੇ ਦਿਆ ਕਰੋ ਇੱਥੋਂ। ਬਾਕੀ ਆ ਬੈਕ ਤੇ ਕੱਪੜਾ ਘੱਟ ਤੋਂ ਘੱਟ ਰੱਖ ਲਿਆ ਕਰੋ, ਠੀਕ ਆ। ਪਰ ਇਹਦੇ ਨਾਲ ਉਹਨੂੰ ਦੱਸ ਦਿਓ ਗਾਹਕ ਨੂੰ ਵੀ ਤੁਹਾਡੇ ਤੋਂ ਇੱਥੋਂ ਗਾਂਹ ਨਹੀਂ ਹੋਣਾ, ਐਂ ਨਹੀਂ ਹੋਣਾ ਗਾ, ਹਨਾ। ਜੇ ਕਹੇ ਵੀ ਐਂ ਵੀ ਕਰਾਂ ਮੈਂ, ਕਿਉਂਕਿ ਸਾਰੀਆਂ ਚੀਜ਼ਾਂ ਨਹੀਂ ਮਿਲਦੀਆਂ ਹੁੰਦੀਆਂ। ਉਹਨੂੰ ਕਹੇ ਵੀ ਜੇ ਐਂ ਕਰੇਗਾ ਫਿਰ ਇੱਥੇ ਖਿੱਚ ਪਊਗੀ, ਸਮਝਾ ਦਿਆ ਕਰੋ ਪਹਿਲਾਂ, ਕਿਉਂਕਿ ਬਾਹਲੇ ਤਰ੍ਹਾਂ ਦੇ ਗਾਹਕ ਆਉਂਦੇ ਆ ਕਿ ਇੱਕ ਐਂ ਨਹੀਂ ਹੈ ਵੀ ਇੱਕ ਤਰ੍ਹਾਂ ਦੇ ਆਊਗਾ, ਕੋਈ ਕੁਛ ਕੋਈ ਕੁਛ ਕੋਈ ਕੁਛ। ਸੇਮ ਤੁਸੀਂ ਨਾ ਬਣਾਓ, ਇੱਕ ਬੰਦਾ ਕਹੂਗਾ ਠੀਕ ਆ ਓਕੇ ਆ, ਇੱਕ ਉਹ ਯਾੜੀ ਕੱਢਤੀ। ਤਾਂ ਕਰਕੇ ਹਰ ਇੱਕ ਬੰਦੇ ਦਾ ਵੱਖਰੋ ਵੱਖਰਾ ਕੱਪੜੇ ਪਾਉਣ ਦਾ ਅੰਦਾਜ਼ ਵੱਖਰੋ ਵੱਖਰਾ ਹੁੰਦਾ, ਹਨਾ। ਕੋਈ ਕਿਹੋ ਜਿਹੀ ਫਿਟਿੰਗ ਮੰਗਦਾ, ਕੋਈ ਕਿਹੋ ਜਿਹੀ, ਤਾਂ ਕਿ ਸਾਰਿਆਂ ਦੇ ਫਾਰਮੂਲਾ ਨਹੀਂ ਚੱਲਦਾ ਹੁੰਦਾ। ਬੰਦੇ ਨੂੰ ਪੁੱਛ ਕੇ ਉਵੇਂ ਦੇ ਕੱਪੜੇ ਤੁਸੀਂ ਬਣਾਇਆ ਕਰੋਗੇ ਤਾਂ ਬਿਲਕੁਲ ਸਹੀ ਬੈਠਣਗੇ, ਹਨਾ। ਹੁਣ ਇਹ ਬੱਚਾ ਜਿਹੜਾ ਇਹ ਬਹੁਤ ਜ਼ਿਆਦਾ ਕੰਮ ਦੀ ਬਰੀਕੀ ਦੇ ਵਿੱਚ ਜਾਂਦਾ, ਤਾਂ ਇਹਦੀ ਜਿਹੜੀ ਸ਼ਰਟ ਆ ਪੂਰੇ ਧਿਆਨ ਨਾਲ ਕੱਟਣੀ ਪੈਂਦੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿਵੇਂ ਆਹ ਦੇਖੋ ਮੈਂ ਤੁਹਾਨੂੰ ਨਾਪ ਦਿਖਾ ਦਿਆਂ ਇੱਕ ਵਾਰੀ। ਲੰਬਾਈ 27 ਆ, ਬਾਂਹ ਕਿੰਨੀ ਆ 4.75। ਲਿਖਣ ਨੂੰ ਆਪਾਂ 25 ਲਿਖਣ ਦੇ ਤਾਂ ਇਹਦੀ ਬਾਂਹ ਬੁੱਕ 'ਚ ਪੈਣੀ ਸੀ। ਕਫ 9.5, ਤੀਰਾ ਤਿਆਰ ਆ 16, ਛਾਤੀ ਪੂਰੀ ਪੂਰੀ ਕਿੰਨੀ ਆ 34.5। ਹੁਣ ਕਮਰ ਤੋਂ ਕਿੰਨਾ ਇਹ 36 ਇੰਚ ਪੂਰਾ। ਸ਼ਰਟ ਖੁੱਲ੍ਹੀ ਕਿੰਨੀ ਹੈ 36, ਹਿੱਪ ਤੋਂ ਕਿੰਨੀ ਹੈ 38.5, ਫਰੰਟ 7.75 ਅਤੇ ਮੋਢਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ 18 ਇੰਚ ਆ ਤਿਆਰ, ਤੇ ਆਪਾਂ 9.5 ਪਾਇਆ ਨਾ ਕਟਾਈ ਦਾ ਤਾਈਓ। ਕਾਲਰ 14.5, ਕੂਹਣੀ 12। ਆਹ ਲਿਖਿਆ ਹੋਇਆ ਨਾ ਆਪਣਾ ਸ਼ਰਟ ਉੱਪਰੋਂ ਕਿੰਨੀ ਆ, ਇੱਥੋਂ ਜਾਣੀ ਕਿ ਇੱਥੋਂ ਤਾਈਓ ਅਲੱਗ ਮਿਲਣੀ ਆ ਇਹਨਾਂ ਦੀ। ਨਹੀਂ ਕਈ ਵਾਰੀ ਕੀ ਹੁੰਦਾ, ਜਿੰਨੀ ਇੱਥੋਂ ਹੁੰਦੀ ਆ ਓਨੀ ਇੱਥੋਂ ਹੁੰਦੀ ਆ। ਜੇ ਆਪਾਂ ਇਹਨਾਂ ਦੀ ਇੱਥੋਂ ਇੰਨੀ ਕਰਨ ਦੇ ਫਿਰ ਫਸ ਜਾਣੀ ਸੀ, ਤੇ ਜੇ ਇੱਥੋਂ 40 ਕਰਾਂਗੇ ਤਾਂ ਬੋਰਾ ਬਣ ਜੂ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਉੱਪਰੋਂ 3.75, ਆਪਾਂ 3.75 ਹੀ ਤਿਆਰ ਕਰਕੇ ਦੇਣੀ। ਜਦੋਂ ਸ਼ਰਟ ਬਣਾਉਣੇ ਹੋਣ ਉਦੋਂ ਮਿਣਤੀ ਮਾਰ ਲਿਆ ਕਰੋ ਵੀ ਕਿੰਨੀ ਆ, ਇੰਨਾ ਕੀ ਫਰਕ ਹੁੰਦਾ ਉਹ ਸਿਉਣ ਮਾਰਦੇ ਨਹੀਂ। ਕਈ ਗਾਹਕ ਨਾ ਬਹੁਤ ਜ਼ਿਆਦਾ ਸ਼ੌਂਕ ਨਾਲ ਕੱਪੜੇ ਪਾਉਂਦੇ ਆ, ਬਰੀਕੀ ਦੇ ਵਿੱਚ ਜਾ ਕੇ ਤਾਂ ਕੱਪੜਾ ਪਾਉਣ ਸਾਰ ਹੀ ਦੱਸ ਦੇਣਗੇ ਵੀ ਨਹੀਂ ਬਣੀ ਨਹੀਂ ਗੱਲ, ਹਨਾ। ਉੱਥੇ ਆਪਾਂ ਵੀ ਕਨਫਿਊਜ਼ਨ ਵੀ ਗੱਲ ਕਿਉਂ ਨਹੀਂ ਬਣੀ, ਸਹੀ ਆ, ਪਰ ਉੱਥੇ ਆਪਣਾ ਕਿਤੇ ਨਾ ਕਿਤੇ ਨੁਕਸ ਹੁੰਦਾ ਗਾ, ਠੀਕ ਆ। ਤਾਂ ਵਧੀਆ ਸ਼ੌਂਕ ਨਾਲ ਨਾਪ ਲਿਆ ਕਰੋ, ਭਾਵੇਂ ਉਹਨੂੰ ਕਿ ਵੀ ਸ਼ਰਟ ਲਾਹ ਕੇ ਦੇਈਏ, ਭਾਵੇਂ ਘਰੋਂ ਸ਼ਰਟ ਹੋਰ ਚੱਕ ਲਿਆ, ਉਦੋਂ ਖੜ੍ਹੇ ਤੋਂ ਮਿਣ ਲਿਆ ਕਰੋ ਸਾਰੀ ਇੰਨ ਬਿੰਨ ਕਿੱਥੋਂ ਕਿੱਥੋਂ ਮਿਣਨਾ। ਦੁਬਾਰੇ ਮੈਂ ਫਿਰ ਕਹਿਣਾ ਭੈਣਾਂ ਨੂੰ ਤੇ ਭਰਾਵਾਂ ਨੂੰ, ਜੇ ਤੁਹਾਨੂੰ ਨਾਪ ਦੀ ਦਿੱਕਤ ਆਉਂਦੀ ਆ ਕਮੈਂਟ ਬਾਕਸ ਦੇ ਵਿੱਚ ਜਾ ਕੇ YouTube ਵਾਲੇ ਦੇ ਵਿੱਚ ਕਮੈਂਟ ਕਰ ਦਿਓ, ਮੈਂ ਤੁਹਾਡੇ ਸਾਰੇ ਕਮੈਂਟ ਪੜ੍ਹ ਕੇ ਫੇਰ ਹੀ ਵੀਡੀਓ ਬਣਾਉਣਾ ਹੁੰਦਾ। ਤਾਂ ਆ ਜਾਓ ਆਪਾਂ, ਇਹ ਵੀ ਕਾਫੀ ਭੈਣਾਂ ਦੇ ਕਮੈਂਟ ਆ ਰਹੇ ਸੀ ਕਈ ਦਿਨਾਂ ਦੇ ਬਾਈ ਤੁਸੀਂ ਨਾ ਆਪਣਾ ਸ਼ਰਟ ਦੀ ਵੀਡੀਓ ਜ਼ਰੂਰ ਪਾਓ ਤੇ ਬਰੀਕੀ ਦੇ ਵਿੱਚ ਆ ਕੇ। ਆਪਾਂ ਹੁਣ ਇੱਕ ਵਾਰੀ ਤੇ ਬਾਂਹ ਦੀ ਵੀਡੀਓ ਪਾਈ ਆ, ਦੂਸਰੇ ਚੈਨਲ ਤੇ ਫੁੱਲ ਸ਼ਰਟ ਦੀ ਵੀਡੀਓ ਪਾਉਂਗਾ ਮੈਂ ਇਸੇ ਬੱਚੇ ਦੀ। ਤਿੰਨ ਸ਼ਰਟਾਂ ਉਹ ਚੈੱਕ ਆ, ਜਿਵੇਂ ਇਹਦੇ ਵਿੱਚ ਲਾਈਨਿੰਗ ਆ ਉਹਦੇ ਵਿੱਚ ਚੈੱਕ ਆ, ਠੀਕ ਆ। ਜੇ ਭੈਣਾਂ ਕੋਈ ਸਿੱਖਣਾ ਚਾਹੁੰਦੀਆਂ ਜਾਂ ਸਿਲਾਈ ਦੀ ਸਿਲਾਈ ਵੀ ਸਿੱਖਣੀ ਚਾਹੁੰਦੀਆਂ ਸ਼ਰਟ ਦੀ, ਤਾਂ ਉਹ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦੇਣ ਵੀ ਅਸੀਂ ਬਾਈ ਕੱਟਣ ਦੀ ਤਾਂ ਸਮਝ ਆ ਗਈ, ਹੁਣ ਸਿਲਾਈ ਦੀ ਵੀ ਦੱਸੋ, ਤਾਂ ਆਪਾਂ ਸਿਲਾਈ ਦੀ ਵੀਡੀਓ ਫੁੱਲ ਪਾ ਦਿਆਂਗੇ, ਤਾਂ ਤੁਸੀਂ ਉਹਨੂੰ ਦੇਖ ਕੇ ਸਿੱਖ ਸਕਦੇ ਹੋ। ਬਾਕੀ ਵੀਡੀਓ ਚੱਲਦੀ ਚੱਲਦੀ ਸ਼ੇਅਰ ਲਾਜ਼ਮੀ ਕਰ ਦਿਆ ਕਰੋ ਭੈਣ ਬਣ ਕੇ, ਹਨਾ, ਤਾਂ ਕਿ ਅੱਗੇ ਹੋਰਾਂ ਭੈਣਾਂ ਨੂੰ ਜਾਣਕਾਰੀ ਮਿਲ ਸਕੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਛੇਤੀ ਕਿਤੇ ਕੋਈ ਦੱਸਦਾ ਨਹੀਂ। ਆਪਾਂ ਨੂੰ ਤਾਂ ਚਲੋ ਸ਼ੌਂਕ ਆ, ਪਰ ਤੁਸੀਂ ਅੱਗੇ ਵੀਡੀਓ ਆਪਦਾ ਫਰਜ਼ ਸਮਝ ਕੇ, ਭਾਵੇਂ ਆਪਦਾ ਭਰਾ ਸਮਝ ਕੇ ਸ਼ੇਅਰ ਲਾਜ਼ਮੀ ਕਰਿਆ ਕਰੋ, ਆਪਣਾ ਸਟੇਟਸ ਵੀ ਲਾਇਆ ਕਰੋ ਤਾਂ ਕਿ ਹੋਰਾਂ ਭੈਣਾਂ ਨੂੰ ਇਸ ਚੀਜ਼ ਦੀ ਜਾਣਕਾਰੀ ਮਿਲ ਸਕੇ। ਤਾਂ ਆਜੋ ਆਪਾਂ ਹੁਣ ਇਹਨੂੰ ਕੱਟਦੇ ਹਾਂ। ਦੁਬਾਰੇ ਮੈਂ ਤੁਹਾਨੂੰ ਫਿਰ ਦੱਸ ਦਿਆਂ, ਇੱਧਰ ਭਾਵੇਂ ਕੁੜਤਾ ਪਜਾਮਾ, ਉਹਨੂੰ ਇੱਧਰੋਂ ਆ ਸਿੱਧੇ ਨਾਲੋਂ 2 ਸੂਤ ਡਾਊਨ ਰੱਖਣਾ। ਕਿਵੇਂ ਆ ਇਹ ਇਸ ਤਰ੍ਹਾਂ। ਬਾਕੀ ਜਿਹੜੀਆਂ ਭੈਣਾਂ ਕੈਂਚੀ ਬਾਰੇ ਪੁੱਛਦੀਆਂ, ਮੈਂ ਹਮੇਸ਼ਾ ਹੀ ਉਹਨਾਂ ਨੂੰ ਕਹਿਣਾ ਹੁੰਦਾ ਵੀ ਤੁਸੀਂ ਜਰਮਨ ਸ਼ੇਪ ਲੈਣੀ ਆ। ਬਾਕੀ ਉਹ ਆਪਾਂ ਨੂੰ ਦਿਖਾਉਂਦੇ ਆ ਵੀ ਦੂਸਰੀਆਂ ਕੈਂਚੀਆਂ ਜਿਹੜੀਆਂ ਅੱਜ ਕੱਲ੍ਹ ਪਲਾਸਟਿਕ ਦੀਆਂ ਜਿਹੜੀਆਂ ਕਾਲੀਆਂ ਜਿਹੀਆਂ ਆ ਰਹੀਆਂ, ਆਪਾਂ ਵਰਤ ਕੇ ਦੇਖੀ, ਤਾਂ ਕਰਕੇ ਮੈਂ ਝੂਠ ਨਹੀਂ ਮਾਰਦਾ ਵੀ ਕਿਵੇਂ ਆ, ਹਨਾ, ਉਹਨਾਂ ਦਾ ਰਿਜ਼ਲਟ। ਤਾਂ ਕਰਕੇ ਜੇ ਕਿਸੇ ਭੈਣ ਨੇ ਵਰਤ ਕੇ ਦੇਖੀ ਹੋਵੇ ਤਾਂ ਉਹ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ ਵੀ ਰਿਜ਼ਲਟ ਉਹਦਾ ਓਕੇ ਆ ਜਾਂ ਜ਼ੀਰੋ ਆ, ਤਾਂ ਕਿ ਆਪਾਂ ਕਿਸੇ ਹੋਰ ਭੈਣ ਨੂੰ ਉਹਨੂੰ ਲੈਣ ਤੋਂ ਮਨਾ ਕਰ ਦਈਏ। ਜੇ ਕੋਈ ਵੀ ਭੈਣ ਪਲਾਸਟਿਕ ਦੀ ਕੈਂਚੀ ਉਹ ਦੂਸਰੀ ਜਿਹੜੀ ਅੱਜ ਕੱਲ੍ਹ ਕਾਲੇ ਵਾਲੀ ਜਾਂ ਲਾਲ ਵਾਲੀ ਆਉਂਦੀ ਆ, ਜੇ ਵਧੀਆ ਨਹੀਂ ਤਾਂ ਮੈਨੂੰ ਦੱਸ ਦਿਆ ਕਰੋ ਵੀ ਬਾਈ ਉਹ ਵਧੀਆ ਨਹੀਂ, ਕਿਉਂਕਿ ਆਪਾਂ ਆਹੀ ਵਰਤਦੇ ਹਾਂ। ਜੇ ਕੋਈ ਭੈਣ ਮੰਗਵਾਉਂਦੀ ਆ, ਮੈਂ ਉਹਨਾਂ ਨੂੰ ਇਹੀ ਲੈ ਕੇ ਭੇਜਦਾ, ਹਨਾ। ਤਾਂ ਜੇ ਕੋਈ ਭੈਣ ਨੇ ਉਹ ਕੈਂਚੀ ਵਰਤੀ ਹੈ, ਮੈਨੂੰ ਜ਼ਰੂਰ ਦੱਸੇ ਵੀ ਬਾਈ ਉਹਦਾ ਰਿਜ਼ਲਟ ਜ਼ੀਰੋ ਆ ਜਾਂ ਇੱਕ ਨੰਬਰ ਆ, ਠੀਕ ਆ, ਤਾਂ ਕਿ ਆਪਣੀ ਹੋਰ ਭੈਣ ਉਹ ਚੀਜ਼ ਲੈਣ ਤੋਂ ਬਚ ਸਕੇ। ਇਹ ਆ ਲਓ, ਇੱਥੋਂ ਆਪਾਂ ਬਿਲਕੁਲ ਨੀਚੇ ਨੂੰ, ਠੀਕ ਆ, ਇਸ ਤਰ੍ਹਾਂ ਆਪਾਂ ਇਹਦੀ ਸ਼ੇਪ ਦੇ ਸਕਦੇ ਹਾਂ। ਹੋਰ ਡੂੰਘੀ ਸ਼ੇਪ ਦੇਣੀ ਜਿੰਨੀ ਵੀ ਤੁਸੀਂ ਇਹਨੂੰ ਦੇ ਸਕਦੇ ਹੋ, ਪਰ ਮੈਂ ਜਿਵੇਂ ਤੁਹਾਨੂੰ ਦੱਸਿਆ ਪਿੱਛੇ ਵਲ ਤਾਂ ਘਟਣਗੇ, ਪਰ ਜੇ ਤੁਸੀਂ ਜ਼ਿਆਦਾ ਸ਼ੇਪ ਦੇਈ ਜਾਓਗੇ ਫਿਰ ਕਸਾ ਵੀ ਪੈਣ ਲੱਗ ਜਾਏਗੀ। ਹੁਣ ਕਿਵੇਂ ਕੱਟਣੀਆਂ ਫੱਟੀਆਂ, ਇਹਨੂੰ ਐ ਮੋੜ ਲਓ। ਆਹ ਸਿਉਣ ਦਾ ਨਾ ਆਪਾਂ ਕੱਪੜਾ ਛੱਡ ਕੇ ਫਿਰ ਫੱਟੀ ਦਾ ਨਿਸ਼ਾਨ ਲਾਉਣਾ 5.5 ਪੌਣੇ 6 ਇੰਚ ਤੇ। ਇਹ ਬੰਦੇ ਦੇ ਕੱਦ ਕਾਠ ਦੇ ਹਿਸਾਬ ਨਾਲ ਹੋ ਜਾਂਦਾ। ਜੇ ਸਹੀ ਵਾਰੀ ਸਾਈਜ਼ ਲੰਮਾ ਬੰਦੇ ਦਾ ਤਾਂ 6 ਇੰਚ ਫੱਟੀ ਆਪਾਂ ਕੱਟ ਸਕਦੇ ਹਾਂ ਇੱਥੋਂ। ਤੇ ਵਿਚਾਲੇ ਨਾ ਕਾਜ ਕਰਿਆ ਕਰੋ, ਜਿਹੜੀਆਂ ਭੈਣਾਂ ਬਣਾਉਂਦੀਆਂ ਵਧੀਆ ਫੱਟੀ ਲਾ ਕੇ ਆਪਾਂ ਪੂਰੀ ਫੁੱਲ ਵੀਡੀਓ ਦੀ ਅਪਲੋਡ ਕਰਦੇ ਹਾਂ। ਤੁਸੀਂ ਜੇ ਕਮੈਂਟ ਕਰੋਗੇ ਬਾਈ ਸਾਨੂੰ ਸ਼ਰਟ ਸਿੱਖਣ ਦਾ ਸ਼ੌਂਕ ਆ, ਠੀਕ ਆ, ਤਾਂ ਤੁਹਾਨੂੰ ਪੂਰੀ ਜ਼ੀਰੋ ਤੋਂ ਲੈ ਕੇ ਜਿਵੇਂ ਆਪਾਂ ਪਹਿਲਾਂ ਪਲਾਜੋ ਦੀ ਪਾਈ ਸੀ ਬੈਲਟ ਵਾਲੀ ਦੀ, ਜਿਹੜੀਆਂ ਭੈਣਾਂ ਨੇ ਹਾਲੇ ਤੱਕ ਨਹੀਂ ਦੇਖੀ ਤਾਂ ਉਹ ਗਿੱਲ ਡਰੈਸ ਡਿਜ਼ਾਈਨਰ ਵਾਲੇ ਚੈਨਲ ਤੇ ਜਾ ਕੇ ਤੁਸੀਂ ਵੀਡੀਓ ਦੇਖ ਸਕਦੇ ਹੋ। ਸਿੱਖ ਕੇ ਸਿਲਾਈ ਵੀ ਕਰੋਗੇ ਤਾਂ ਮੈਨੂੰ ਪੱਕਾ ਪਤਾ ਤੁਸੀਂ ਆਪੇ ਹੀ ਤੁਹਾਡੇ ਮੂੰਹੋਂ ਕਹੂ ਵੀ ਵਾਹ ਵੀ ਵਾਕਈ ਬਾਈ ਹਾਂ ਪੂਰੀ ਬਰੀਕੀ ਨਾਲ ਸਮਝਾਇਆ, ਹਨਾ। ਫਿਰ ਵੀ ਉਹਦੇ ਵਿੱਚ ਵੀ ਮੈਂ ਕਹਿਣਾ ਜੇ ਕਿਸੇ ਭੈਣ ਨੂੰ ਨਾ ਸਮਝ ਆਈ ਤਾਂ ਤੁਸੀਂ ਫੋਨ ਤੇ ਮੇਰੇ ਤੋਂ ਗੱਲ ਕਰਕੇ ਸਮਝ ਸਕਦੇ ਹੋ। ਇਹ ਆਹ ਲਓ, ਹੁਣ ਆਪਾਂ ਦੋ ਲੜ ਚੱਕਾਂਗੇ ਇੱਥੋਂ ਇਸ ਤਰ੍ਹਾਂ, ਠੀਕ ਹੈ। ਪੂਰਾ ਧਿਆਨ ਨਾਲ ਚੈੱਕ ਕਰ ਲਿਆ ਕਰੋ ਵੀ ਲੜ ਦੋ ਹੀ ਹੈ ਨਾ, ਜੇ ਤਿੰਨ ਕੱਟੇ ਗਏ ਫਿਰ ਮੈਂ ਤੁਹਾਨੂੰ ਦੱਸਦਾ ਹੁੰਦਾ ਵੀ ਕੀ ਹੋਊਗਾ, ਗਲਤ ਹੋ ਜਾਊਗਾ, ਹਨਾ। ਜੇ ਆਪਣੇ ਕੋਲ ਅੱਗੇ ਕੱਪੜਾ ਹੈ ਨਹੀਂ ਤਾਂ ਫਿਰ ਸ਼ਰਟ ਆਪਣੇ ਪੱਲੇ ਪੈ ਜਾਊਗੀ। ਇਹ ਆਹ ਲਓ, ਇੱਥੋਂ ਆਪਾਂ ਨੇ 5.5 ਪੌਣੇ 6, ਇੱਥੋਂ ਹਲਕਾ ਜਿਹਾ ਟੱਕ ਨੂੰ ਇੱਧਰ ਨੂੰ ਦੇਵੇਂ ਤੁਹਾਡੇ ਉਵੇਂ ਇਹਨੂੰ ਆਪਾਂ ਇਕੱਠੀ ਕਰ ਲਾਂਗੇ। ਦੋ ਮੂਹਰਲੇ ਲੜਾਂ ਦੀ ਕਿੰਨੀ ਕੁ ਆਪਾਂ ਨੇ ਸ਼ੇਪ ਦੇਣੀ ਆ, ਇੱਥੋਂ ਹਲਕਾ ਜਿਹਾ ਛੱਡ ਕੇ ਠੀਕ ਆ, ਇਸ ਤਰ੍ਹਾਂ।
ਬਾਕੀ ਮੈਂ ਤੀਰਾ ਵੀ ਤੁਹਾਨੂੰ ਹੁਣੇ ਨਾਲ ਦੀ ਨਾਲ ਕੱਟ ਕੇ ਦਿਖਾ ਦਿੰਦਾ ਹਨਾ, ਕਿਉਂਕਿ ਮੈਨੂੰ ਇਹ ਹੁੰਦਾ ਵੀ ਜਿੰਨੀ ਵੀ ਜਾਣਕਾਰੀ ਤੁਹਾਨੂੰ ਸ਼ੇਅਰ ਕਰ ਸਕਾਂ ਤਾਂ ਓਨੀ ਵਧੀਆ ਹਨਾ, ਕਿਉਂਕਿ ਪਤਾ ਨਹੀਂ ਕਦੋਂ ਟਿਕਟ ਕਿਸੇ ਦੀ ਕੱਟੀ ਜਾਵੇ। ਇਹ ਆ ਲਓ, ਤੀਰਾ ਇਹਨਾਂ ਦਾ ਹੈਗਾ 16 ਇੰਚ, ਆਪਾਂ ਕਿੰਨਾ ਲਾਵਾਂਗੇ? 18 ਇੰਚ ਦਾ ਪੀਸ। ਪੀਸ ਲਾਉਂਦੇ ਨਹੀਂ ਆਪਾਂ, ਇਹਨੂੰ 9 ਇੰਚ ਤੱਕ ਮੋੜ ਲਾਂਗੇ। 16 ਤੇ 2 18। ਲਓ ਜੀ, ਆਪਾਂ 9 ਇੰਚ ਇੱਥੋਂ, ਇਧਰੋਂ ਆਪਾਂ ਕਿੰਨਾ ਰੱਖਾਂਗੇ? 5.5 ਇੰਚ, ਕਿਉਂਕਿ ਆਹ ਚੀਜ਼ ਨਾ ਘੱਟ ਜਾਂਦੀ ਕਈ ਵਾਰੀ। ਆਪਾਂ ਇੱਥੋਂ 5.5 ਦਾ ਪੀਸ ਇਸ ਤਰ੍ਹਾਂ ਲਾ ਲਾਂਗੇ। ਫੱਟੀ ਰੱਖ ਕੇ ਨਾ, ਕਈ ਵਾਰੀ ਪਲੇਨ ਕੱਪੜਾ ਹੁੰਦਾ, ਚਲੋ ਇਹਦੇ ਤਾਂ ਲੈਣਾ ਨਾ ਪਤਾ ਲੱਗ ਜਾਂਦਾ, ਤਾਂ ਬਿੰਗਾ ਡਿੰਗਾ ਆਪਾਂ ਨਹੀਂ ਕੱਟਣਾ, ਇਹਨੂੰ ਸਿੱਧਾ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ। ਠੀਕ ਹੈ, ਹੁਣ ਆਪਾਂ ਇੱਕ ਵਾਰੀ ਪੀਸ ਲਾ ਲਾਂਗੇ ਤੀਰੇ ਦਾ। ਤੁਹਾਨੂੰ ਪਹਿਲਾਂ ਹੀ ਦੱਸਿਆ ਬੱਚਾ ਜਿਹੜਾ ਪਤਲਾ ਹੈਗਾ, ਤਾਂ ਆਪਾਂ ਤੀਰਾ ਪੂਰਾ ਧਿਆਨ ਦੇ ਨਾਲ ਕੱਟਣਾ। ਹੁਣ ਤੀਰਾ ਕਿੰਨਾ ਤਿਆਰ ਆ? 8 ਇੰਚ। ਆਪਾਂ ਕਿੰਨਾ ਰੱਖਾਂਗੇ? 8.5 ਇੰਚ ਇੱਥੋਂ। ਆ ਲਓ 8.5, ਇਧਰੋਂ ਕਿੰਨਾ? 4 ਤੋਂ 1 ਸੂਤ ਘੱਟ, ਕਿਉਂਕਿ ਬੱਚਾ ਪਤਲਾ, ਫਿਰ ਆਪਾਂ ਬਾਹਲਾ ਚੌੜਾ ਤੀਰਾ ਨਹੀਂ ਪਾਉਂਦੇ ਸਾਈਡ ਤੋਂ। ਇੱਥੋਂ ਕਿੰਨਾ ਪਾਵਾਂਗੇ? 5 ਇੰਚ। 5 ਤੋਂ ਵੱਧ ਨਹੀਂ ਨਾ, ਘੱਟ ਜੂ ਤਾਂ ਕੋਈ ਗੱਲ ਨਹੀਂ। ਇੱਧਰੋਂ ਕਿੰਨਾ ਪਾਵਾਂਗੇ? 2.5 ਇੰਚ, ਨੀਚੇ ਨੂੰ 1.5 ਇੰਚ। ਠੀਕ ਆ, ਇੱਥੋਂ ਪਹਿਲਾਂ ਗਲਾ ਛੋਟਾ ਰੱਖ ਲਿਆ ਕਰੋ ਤਾਂ ਕਿ ਜੇ ਛਾਂਟ ਪਾਉਣੀ ਪਵੇ ਕਾਲਰ ਚੜਾਉਣ ਵੇਲੇ ਪੈ ਜਾਂਦੀ ਹੈ। ਠੀਕ ਆ, ਮੈਂ ਇੱਕ ਕਾਲਰ ਦੀ ਵੀਡੀਓ ਅਪਲੋਡ ਕੀਤੀ ਸੀ ਕਾਲਰ ਕਾਫ ਦੀ, ਉਹਦੀ ਕੁਦਰਤੀ ਆਵਾਜ਼ ਕੱਟੀ ਗਈ। ਤਾਂ ਤੁਸੀਂ ਇੱਕ ਵਾਰੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਓ ਬਈ ਅਸੀਂ ਦੁਬਾਰੇ ਸ਼ਰਟ ਦੀ ਵੀਡੀਓ ਦੇਖਣੀ ਚਾਹੁੰਦੇ ਹਾਂ, ਤਾਂ ਆਪਾਂ 0 ਤੋਂ ਲੈ ਕੇ ਸਾਰੀ ਫੁੱਲ ਵੀਡੀਓ ਇਹਦੀ ਅਪਲੋਡ ਕਰ ਦਿਆਂਗੇ। ਇਹ ਆ ਲਓ, ਇੱਥੋਂ ਸ਼ੁਰੂ ਕਰਾਂਗੇ ਆਪਾਂ। ਹਲਕਾ ਜਿਹਾ ਕੈਂਚੀ ਨੂੰ ਬਾਹਰ ਕੀਤਾ, ਇੱਕ ਸੂਤ ਮੇਰੇ ਕੰਨੀ ਨੂੰ ਇੱਥੋਂ ਆਏ। ਠੀਕ ਆ, ਨੇੜੇ ਕਰਕੇ ਦਿਖਾ ਦਿਓ। ਹਾਂ, ਆ ਲਓ, ਆਹ ਇੱਥੋਂ ਆਪਾਂ ਇੱਥੋਂ ਤੱਕ ਕੱਟ ਕੇ, ਲਓ ਜੀ, ਹੁਣ ਆਪਾਂ ਇੱਥੇ ਤੇ ਟੱਕ ਦੇਵਾਂਗੇ। ਬਾਹਰਲੇ ਪਾਸਿਓਂ ਇੱਧਰੋਂ ਇੱਕ ਸੂਤ ਹੋਰ ਚੱਕਾਂਗੇ ਆਪਾਂ, ਤਾਂ ਕਿ ਫਿਟਿੰਗ ਬਹੁਤ ਸੋਹਣੀ ਬਣੇ ਹਨਾ। ਮੈਨੂੰ ਇਹ ਹੁੰਦਾ ਵੀ ਕੱਪੜਾ ਪਾਇਆ ਨਾ ਮੂੰਹੋਂ ਬੋਲੇ, ਵੀ ਸ਼ਰਟ ਪੂਰੀ ਘੈਂਟ ਹੋਵੇ, ਗੱਲਬਾਤ ਹਨਾ, ਵੀ ਦੇਖਣਾ ਦੋ ਘੜੀ ਦੇਖੀ ਜਾਵੇ ਕੱਪੜਾ ਵੀ ਹਾਂ ਬਹੁਤ ਸੋਹਣਾ ਬਣਿਆ ਹੋਇਆ ਹੈਗਾ, ਪਾਇਆ ਹੋਇਆ ਸੋਹਣਾ ਲੱਗਦਾ। ਤਾਂ ਜਿਹੜੀਆਂ ਮੇਰੀਆਂ ਭੈਣਾਂ ਜਾਂ ਕੋਈ ਭਰਾ ਸਿੱਖਦਾ, ਮੈਨੂੰ ਇਹ ਹੁੰਦਾ ਵੀ ਵਾਕਈ ਅਗਲਾ ਕਹੇ ਵੀ ਠੀਕ ਆ ਹਨਾ, ਵੀ ਆਹ ਚੀਜ਼ ਦਾ ਤਾਂ ਬਈ ਸਾਨੂੰ ਪਤਾ ਹੀ ਨਹੀਂ ਸੀ ਵੀ ਇੱਥੇ ਆ ਫਰਕ ਰਹਿ ਜਾਂਦਾ ਜੀ। ਹੁਣ ਆਪਾਂ ਕੀ ਕਰਨਾ, ਪੂਰਾ ਧਿਆਨ ਨਾਲ ਦੇਖੋ। ਆਹ ਆਪਣਾ ਸ਼ਰਟ ਕੱਟੀ ਹੋਈ ਆ, ਇੱਥੋਂ ਆਪਾਂ ਨੇ ਤੀਰਾ ਚੱਕ ਕੇ ਐਵੇਂ ਰੱਖ ਲੈਣਾ। ਠੀਕ ਆ, ਜਿੰਨਾ ਸਿਉਣ ਦੇ ਵਿੱਚ ਕੱਪੜਾ ਆਊਗਾ ਰੱਖ ਲਿਆ, ਇੱਧਰੋਂ ਵੀ ਐਵੇਂ ਰੱਖ ਲੈਣਾ। ਹੁਣ ਆਪਾਂ ਇਹਨੂੰ ਸ਼ਰਟ ਨੂੰ ਇਹਦੇ ਉੱਪਰ ਵਿਛਾ ਲਾਂਗੇ, ਜਿੰਨਾ ਕਿ ਉਹ ਨੁਕਸ ਹੋਊਗਾ ਜਾਂ ਤੀਰੇ 'ਚ ਜਾਂ ਫਰੰਟ 'ਚ ਹੁਣੇ ਨਿਕਲ ਜੂਗਾ। ਇੱਧਰੋਂ ਸੂਤ ਭਰ ਆਪਾਂ ਵਧਣ ਨਹੀਂ ਦੇਣਾ ਇਹਨੂੰ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖ ਇੱਥੋਂ। ਠੀਕ ਆ, ਹੁਣ ਐ ਮੋੜ ਕੇ ਦੇਖ ਲੈਣਾ। ਆ ਦੇਖੋ, ਤੁਸੀਂ ਕੀ ਦੇਖੋਗੇ, ਤੁਹਾਨੂੰ ਪਤਾ ਲੱਗ ਜੂ ਨਾਲ ਦੀ ਨਾਲ ਹੀ ਵੀ ਹਾਂਜੀ ਇੰਨਾ ਕੱਪੜਾ ਆਪਣਾ ਫਾਲਤੂ ਆ ਇੱਥੇ। ਜੇ ਆਪਾਂ ਨੂੰ ਨਹੀਂ ਕੱਟਾਂਗੇ ਤਾਂ ਕੀ ਹੋਊਗਾ, ਇੱਥੇ ਵਲ ਪੈਣਗੇ, ਠੀਕ ਆ। ਇੱਕ ਵਲ ਤਾਂ ਹੁੰਦੇ ਆ, ਦੇਖੋ ਬਿਲਕੁਲ ਸਹੀ ਨਿਕਲ ਗਏ। ਇੱਕ ਵਲ ਕਈ ਭੈਣਾਂ ਦੇ ਕਮੈਂਟ ਆਉਂਦੇ ਆ ਬਈ ਇੱਥੇ ਬਾਹਾਂ ਦੇ ਵਿੱਚ ਵਲ ਪੈ ਜਾਂਦੇ। ਇਹ ਮੈਂ ਕੱਲ੍ਹ ਵੀ ਬੋਲ ਕੇ ਭੇਜਿਆ ਇੱਕ ਦੋ ਭੈਣਾਂ ਨੂੰ ਤਾਂ, ਪਰ ਸਾਰੀਆਂ ਭੈਣਾਂ ਨੂੰ ਆਪਾਂ ਨਹੀਂ ਦੱਸ ਸਕਦੇ ਕਿਉਂਕਿ ਚੈਨਲ ਤੇ ਬਹੁਤ ਸਾਰੀਆਂ ਭੈਣਾਂ ਆਪਣੇ ਨਵੀਆਂ ਜੁੜੀਆਂ ਹੁੰਦੀਆਂ ਜਾਂ ਪੁਰਾਣੀਆਂ। ਜਦੋਂ ਬਾਂਹ ਨੂੰ ਮੋੜਦੇ ਨਾ, ਬਾਂਹ ਦੇ ਵਿੱਚ ਵਲ ਵੈਸੇ ਹੀ ਪੈ ਜਾਂਦੇ ਆ, ਉਹ ਨੁਕਸ ਨਹੀਂ ਹੁੰਦਾ। ਤਾਂ ਜਿਵੇਂ ਆਪਾਂ ਸਿੱਧੇ ਖੜ੍ਹੇ ਆ, ਦੇਖੋ ਐਂ ਸਿੱਧੇ ਖੜਿਆ ਕਰੋ, ਬਾਂਹ ਸਿੱਧੇ, ਫਿਰ ਨਹੀਂ। ਜਦੋਂ ਆਪਣਾ ਸਰੀਰ ਮੁੜ ਗਿਆ ਤਾਂ ਕੱਪੜਾ ਵੀ ਤਾਂ ਮੁੜੂਗਾ ਹੀ ਨਾ। ਜਦੋਂ ਆਪਣੀ ਬਾਂਹ ਮੁੜ ਗਈ ਤਾਂ ਉਹ ਇੱਥੇ ਐਂ ਵਲ ਪੈ ਜਾਂਦੇ। ਉਹ ਭੈਣਾਂ ਨੂੰ ਐਂ ਹੁੰਦਾ ਵੀ ਕੋਈ ਨੁਕਸ ਆ ਸਿਲਾਈ 'ਚ ਨਾ, ਤਾਂ ਨੁਕਸ ਨਹੀਂ ਹੁੰਦਾ। ਜਦੋਂ ਆਪਾਂ ਖੜਨ ਦੇ ਵਿੱਚ ਆਪਦਾ, ਕਿਉਂਕਿ ਆਪਣਾ ਜਿਹੜਾ ਸਰੀਰ ਇਹਨੂੰ ਜਿੱਧਰ ਨੂੰ ਮਰਜ਼ੀ ਮੋੜ ਲਓ, ਇੱਧਰ ਨੂੰ ਮੁੜ ਜਾਂਦਾ, ਕੱਪੜੇ ਨੇ ਵੀ ਤਾਂ ਉੱਧਰ ਨੂੰ ਮੁੜਨਾ ਨਾ। ਤਾਂ ਕਰਕੇ ਵਹਿਮ ਨਾ ਕਰਿਆ ਕਰੋ, ਕਈ ਚੀਜ਼ਾਂ ਤੁਸੀਂ ਬਿਨਾਂ ਨੁਕਸ ਤੋਂ ਨੁਕਸ ਬਣਾ ਲੈਂਦੇ ਹੋ। ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇੱਥੇ ਜਿਹੜਾ ਕੱਪੜਾ ਨੁਕਸ ਹੈ ਉਹ ਆਪਾਂ ਹੁਣ ਕੱਢ ਦਿਆਂਗੇ। ਦੇਖੋ ਇੱਥੋਂ ਇਹਦੀ ਸ਼ੇਪ ਪਊਗੀ ਇਸ ਤਰ੍ਹਾਂ, ਠੀਕ ਆ। ਮੈਂ ਲਾਲ ਨਿਸ਼ਾਨ ਦੇ ਨਾਲ ਲਾਊਂਗਾ, ਜਿੰਨਾ ਕੱਪੜਾ ਹੋਊਗਾ ਨਾ ਹੁਣ ਨਿਕਲ ਜੂ ਇੱਥੋਂ, ਠੀਕ ਆ। ਜੇ ਸਮਝ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ, ਨਾ ਸਮਝ ਲੱਗੀ ਸੰਗਣਾ ਨਹੀਂ ਕਿਸੇ ਭੈਣ ਨੇ ਤਾਂ ਵੀ ਦੱਸ ਦੇਣਾ ਵੀ ਬਾਈ ਸਾਨੂੰ ਸਮਝ ਨਹੀਂ ਲੱਗੀ। ਇਹ ਆ ਲਓ, ਠੀਕ ਹੈ ਜੀ। ਸਾਰੀ ਆਪਣੀ ਸ਼ਰਟ ਕੱਟੀ ਗਈ। ਬਾਕੀ ਜੇ ਕਿਸੇ ਵੀ ਚੀਜ਼ ਦੀ ਨਾ ਸਮਝ ਲੱਗੇ ਤਾਂ ਤੁਸੀਂ ਫੋਨ ਤੇ ਗੱਲਬਾਤ ਕਰ ਸਕਦੇ ਹੋ। ਬਾਕੀ ਅੱਜ ਵਾਲੀ ਵੀਡੀਓ ਕਿਵੇਂ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਬਾਕੀ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।